ਰਵਿਦਾਸ ਸ਼ਕਤੀ ਅਮਰ ਹੈ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੋਸ਼ੀਆਂ
ਜਿਹੜੀ 18 ਤਰੀਕ ਨੂੰ ਘਟਨਾ ਘਟੀ ਆ ਗਊਸ਼ਾਲਾ ਬਾਜ਼ਾਰ ਦੇ ਵਿੱਚ, ਅਸੀਂ ਉਹ ਸਾਰੀ ਵੀਡੀਓ ਕਲਿੱਪ ਦੇਖੀ ਆ। ਪਹਿਲੋਂ ਅਸੀਂ ਸਮਝਦੇ ਸੀ ਵੀ ਸਾਡੇ ਮੁੰਡੇ ਨੇ ਇਹਨਾਂ ਤੇ ਅਟੈਕ ਕੀਤਾ, ਪਰ ਜਦੋਂ ਅਸਲੀ ਵੀਡੀਓ ਨਿਕਲ ਕੇ ਸਾਡੇ ਸਾਹਮਣੇ ਆਈ ਆ, ਅਸੀਂ ਕੱਲ ਵੀ ਐਸਪੀ ਮੈਡਮ ਨੂੰ ਮਿਲੇ ਸੀ, ਅੱਜ ਵੀ ਇਕੱਠ ਹੋਇਆ ਵਾ। ਮੀਟਿੰਗ ਜਿਹੜੀ ਅਸੀਂ ਰੱਖੀ ਸੀ, ਉਹਦਾ ਸਿਰਫ ਐਸਪੀ ਹੋਣਾ ਕਰਕੇ ਵੀ ਮੀਟਿੰਗ ਪੋਸਟਪੋਨ ਕੀਤੀ ਆ ਵੀ ਇੱਕ ਦਿਨ ਇਹਨਾਂ ਦੀ ਪ੍ਰਸ਼ਾਸਨ ਦੀ ਗੱਲ ਸੁਣ ਲਈਏ। ਅਗਰ ਜਿਹੜੀ ਸਲੋਤਰਾ ਜੀ ਨੇ ਗੱਲ ਕਹੀ ਆ ਵੀ ਜੇ ਇਹ 307 ਧਾਰਾ ਜਿਹੜੀ ਲਾਈ ਆ ਇਹਨਾਂ ਨੇ, ਇੱਕ ਤਰਫਾ ਡਰ ਕੇ ਪੁਲਿਸ ਨੇ ਉਹ ਧਾਰਾ ਜਿਹੜੀ 307 ਸਾਡੇ ਮੁੰਡੇ ਤੇ ਲਾਈ ਆ, ਅਸੀਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਆ। ਅਗਰ 307 ਧਾਰਾ ਨਾ ਤੋੜੀ ਗਈ, ਨਾ ਸਾਨੂੰ ਯਕੀਨ ਦਵਾਇਆ ਗਿਆ, ਨਾ ਜਿਹੜੀ ਬਣਦੀ ਕਾਰਵਾਈ ਆ ਉਹ ਜਾਇਜ਼ ਹੋਵੇ, ਨਜਾਇਜ਼ ਅਸੀਂ ਨਹੀਂ ਬਰਦਾਸ਼ਤ ਕਰਨੀ। 307 ਧਾਰਾ ਤੋੜ ਕੇ ਸਾਡੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ। ਕਿਵੇਂ ਸਲੋਤਰਾ ਜੀ ਨੇ ਕਿਹਾ ਵੀ ਇਹ ਬੰਦੇ ਜ਼ਮਾਨਤ ਤੋਂ ਬਾਹਰ ਆਏ ਹੋਏ ਆ, ਲਿਖ ਕੇ ਦੇ ਕੇ ਉੱਥੇ ਆਏ ਹੋਏ ਆ ਸਿਰਫ ਹਾਈ ਕੋਰਟ 'ਚ ਵੀ ਅਸੀਂ ਸ਼ਹਿਰ 'ਚ ਖੱਪ ਦਾ ਮਾਹੌਲ ਨਹੀਂ ਬਣਾਵਾਂਗੇ, ਪਰ ਇਹਨਾਂ ਨੇ ਕੱਲ ਸ਼ਰਾਰਤੀ ਅਨਸਰਾਂ ਨੇ ਸ਼ਰਾਰਤ ਕਰਕੇ ਇਹ ਮਾਹੌਲ ਨੂੰ ਕ੍ਰੀਏਟ ਕਰ ਖਰਾਬ ਕਰਨ ਦੀ ਕ੍ਰੀਏਟ ਕੀਤਾ ਇਹਨਾਂ ਨੇ। ਕੱਲ ਦੀ ਜਿਹੜੀ ਮੀਟਿੰਗ ਇੱਥੇ ਧਰਨਾ ਲੱਗਾ, ਜਿਹੜੇ ਜਨਰਲ ਸਮਾਜ, ਅਸੀਂ ਨੇ ਕਹਿੰਦੇ ਜਨਰਲ ਸਮਾਜ ਆ, ਉਹ ਸਾਡੇ ਆ ਸਾਰੇ ਹੀ। ਅਸੀਂ ਉਹਨਾਂ ਦਾ ਜਿਹੜੇ ਪ੍ਰਧਾਨ ਸਾਈਂ ਜੀ ਆ, ਉਹਨਾਂ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਸਾਨੂੰ ਯਕੀਨ ਦਵਾਇਆ ਵੀ ਤੁਹਾਡੀ ਇਹ ਕਿਸੇ ਗੱਲ ਤੇ ਤੁਹਾਡੇ ਸਮਾਜ ਨੂੰ ਕੋਈ ਅਟੈਕ ਨਹੀਂ ਹੋਊਗਾ। ਅਸੀਂ ਇਹੀ ਪ੍ਰਸ਼ਾਸਨ ਮੂਹਰੇ ਬੇਨਤੀ ਕਰਦੇ ਆ ਵੀ ਜਿਹੜੇ ਬੰਦਿਆਂ ਨੇ 307 ਧਾਰਾ ਲਵਾਈ ਆ, ਧੱਕੇ ਨਾਲ ਲਵਾਈ ਆ ਚਾਹੇ ਕਿੱਦਾਂ ਲਵਾਈ ਆ, ਇਹ ਪ੍ਰਸ਼ਾਸਨ ਨੇ ਡਰਦਿਆਂ ਨੇ ਇਹ ਧਾਰਾ ਲਾਈ ਆ, ਧਾਰਾ ਤੋੜ ਦਿੱਤੀ ਜਾਵੇ, ਨਹੀਂ ਤਾਂ ਇੱਕ ਅੱਧੇ ਦਿਨ 'ਚ ਅਸੀਂ ਸਾਰੇ ਇਕੱਠਾ ਹੋ ਕੇ ਮਾਹੌਲ ਖਰਾਬ ਕਰਾਂਗੇ। ਇਹ ਜਿਹੜਾ ਹਰਜਾਨਾ ਹੋਊਗਾ ਪ੍ਰਸ਼ਾਸਨ ਭੁਗਤੇਗਾ। ਜੈ ਵਾਲਮੀਕੀ।
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅੰਬੇਡਕਰ ਸੈਨਾ ਮੂਲ ਨਿਵਾਸੀ ਅਤੇ ਸਾਰਾ ਸਮੂਹ ਦਲਿਤ ਸਮਾਜ ਜਿਹੜਾ ਫਗਵਾੜੇ ਦੇ ਰੈਸਟ ਹਾਊਸ ਵਿੱਚ ਵਿਖੇ ਇਕੱਠਾ ਹੋਇਆ, ਜਿਹੜੀ ਘਟਨਾ 18 ਤਰੀਕ ਨੂੰ, ਪਰਸੋਂ ਜਿਹੜੀ 18 ਲੰਘੀ ਆ, ਉਸ ਤਰੀਕ ਨੂੰ ਜਿਹੜੀ ਘਟਨਾ ਹੋਈ ਆ, ਉਹ ਘਟਨਾ ਨੂੰ ਜੇ ਤੁਸੀਂ ਸਹੀ ਮਾਇਨੇ ਵਿੱਚ ਦੇਖੋ, ਉਹ ਵੀਡੀਓ ਵਿੱਚ ਸਾਫ਼ ਦਿਖ ਰਿਹਾ ਆ ਵੀ ਉਹ ਜਿਹੜਾ ਫਗਵਾੜੇ ਦੇ ਸ਼ਰਾਰਤੀ ਅਨਸਰ ਜਿਹੜਾ ਮਾਹੌਲ ਖਰਾਬ ਕਰਨ ਵਾਲਾ, ਉਹ ਵੀਡੀਓ ਵਿੱਚ ਸਾਫ਼ ਦਿਖ ਰਿਹਾ ਵੀ ਜਿਹੜਾ ਉਹ ਵਿਅਕਤੀ ਆ, ਉਸਨੇ ਪਹਿਲਾਂ ਸਾਡੇ ਮੁੰਡੇ ਤੇ ਅਟੈਕ ਕੀਤਾ। ਅਟੈਕ ਕਰਕੇ ਉਸ ਨੂੰ ਐਕਟਿਵਾ ਉੱਪਰੋਂ ਸਿੱਟਿਆ, ਸਿੱਟ ਕੇ ਉਸ ਨਾਲ ਕੁੱਟਮਾਰ ਕੀਤੀ ਔਰ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਉਹਨੇ ਆਪਣੇ ਆਪ ਸੱਟਾਂ ਮਾਰੀਆਂ ਜਾਂ ਕੀ ਕੀਤਾ। ਉਹਨਾਂ ਨੇ ਫਗਵਾੜੇ ਸ਼ਹਿਰ ਵਿੱਚ ਇੰਨਾ ਡਰ ਦਾ ਮਾਹੌਲ ਬਣਾਇਆ ਵੀ ਜਿੱਦਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਗਿਆ। ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਮੰਨਣ ਵਾਲੇ ਲੋਕ ਆ, ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਲੜਾਈ ਲੜਨ ਵਾਲੇ ਲੋਕ ਆ। ਅਸੀਂ ਅੱਜ ਵੀ ਫਗਵਾੜੇ ਸ਼ਹਿਰ ਨੂੰ ਸਾਡਾ ਇੱਕ ਸਵਾਲ ਆ ਬਈ ਤੁਸੀਂ 2018 ਤੋਂ ਸ਼ਡਿਊਲ ਕਾਸਟ ਸਮਾਜ ਔਰ ਇਹ ਜਿਹੜਾ ਇਹ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਦਾ ਰਿਕਾਰਡ ਖੋਲ੍ਹ ਕੇ ਦੇਖ ਲਓ, ਕਦੀ ਸ਼ਡਿਊਲ ਕਾਸਟ ਸਮਾਜ ਨੇ 2017-18 ਤੋਂ ਬਾਅਦ ਫਗਵਾੜੇ ਸ਼ਹਿਰ ਨੂੰ ਕਦੇ ਬੰਦ ਦੀ ਕਾਲ ਦਿੱਤੀ? ਕਿਉਂਕਿ ਅਸੀਂ ਹਮੇਸ਼ਾ ਫਗਵਾੜੇ ਸ਼ਹਿਰ ਵਿੱਚ ਸ਼ਾਂਤੀ ਚਾਹੁੰਦੇ ਆ। ਅਸੀਂ ਫਗਵਾੜੇ ਸ਼ਹਿਰ ਵਾਸੀਆਂ ਨੂੰ ਵੀ ਇਹ ਅਪੀਲ ਕਰਦੇ ਆ ਵੀ ਜਿਹੜੇ ਲੋਕ ਸ਼ਾਂਤੀ ਬਣਾਈ ਰੱਖਣ ਵਾਲੇ ਆ, ਅੱਜ ਫਗਵਾੜੇ ਸ਼ਹਿਰ ਦੀ ਅੱਜ ਸਾਨੂੰ ਸਭ ਤੋਂ ਜ਼ਿਆਦਾ ਤੁਹਾਡੀ ਜ਼ਰੂਰਤ ਆ, ਤਾਂ ਜੋ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਦਾ ਜਿਹੜਾ ਚਿਹਰਾ ਆ ਉਹ ਬੇਨਕਾਬ ਹੋ ਸਕੇ। ਹਰ ਵਾਰੀ ਕਿਉਂ ਇਹਨਾਂ ਨੂੰ ਕਿਉਂ ਲੱਗਦਾ ਵੀ ਹਰ ਕੋਈ ਟਾਰਗੇਟ ਕਰਦੇ ਆ? ਜਦੋਂ ਦੇਖ ਲਓ ਮੁਸਲਮਾਨ ਕਮਿਊਨਿਟੀ ਨਾਲ ਇਹਨਾਂ ਦਾ ਪੰਗਾ, ਸ਼ਡਿਊਲ ਕਾਸਟ ਕਮਿਊਨਿਟੀ ਨਾਲ ਇਹਨਾਂ ਦਾ ਪੰਗਾ, ਸਿੱਖ ਭਾਈਚਾਰੇ ਨਾਲ ਇਹਨਾਂ ਦਾ ਪੰਗਾ। ਅਸੀਂ ਫਗਵਾੜਾ ਵਾਸੀਆਂ ਨੂੰ ਇਹ ਸਵਾਲ ਕਰਦੇ ਆ, ਆਪਣੇ ਤੇ ਬਗਾਨੇ ਦੀ ਪਰਖ ਹਮੇਸ਼ਾ ਯਾਦ ਰੱਖਿਓ। ਜਿਹੜਾ ਇਹ ਦਲਿਤ ਸਮਾਜ ਆ, ਅੰਬੇਡਕਰ ਸੈਨਾ ਮੂਲ ਨਿਵਾਸੀ ਆ, ਇਹ ਹਮੇਸ਼ਾ ਫਗਵਾੜੇ ਸ਼ਹਿਰ ਨਾਲ ਖੜੀ ਸੀ, ਖੜੀ ਆ ਔਰ ਖੜੀ ਰਹੂਗੀ। ਔਰ ਅਸੀਂ ਅੰਬੇਡਕਰ ਸੈਨਾ ਵੱਲੋਂ ਇਹ ਮੰਗ ਵੀ ਕਰਦੇ ਆ ਵੀ ਜਿਹੜਾ ਸਾਡੇ ਸਮਾਜ ਦੇ ਬੱਚੇ ਦੇ 307 ਦਾ ਜਿਹੜਾ ਨਜਾਇਜ਼ ਪਰਚਾ ਕੀਤਾ, ਔਰ ਇੱਥੋਂ ਤੱਕ ਵੀ ਇਹ ਗੱਲ ਕਲੀਅਰ ਆ ਵੀ ਉੱਥੇ ਕੋਈ ਗੋਲੀ ਨਹੀਂ ਚੱਲੀ, ਜਿਹੜਾ ਆਰਮਸ ਐਕਟ ਵੀ ਲਾਇਆ ਆ, ਉਸ ਨੂੰ ਸਭ ਤੋਂ ਪਹਿਲਾਂ ਖਾਰਜ ਕਰਕੇ ਜਿਨ੍ਹਾਂ ਨੇ ਇਹ ਕਾਨੂੰਨ ਦੀ ਉਲੰਘਣਾ ਕੀਤੀ ਆ, ਜਿਨ੍ਹਾਂ ਨੇ ਲੜਾਈ ਦੀ ਸ਼ੁਰੂਆਤ ਕੀਤੀ ਆ, ਉਹਨਾਂ ਉੱਪਰ FIR ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਸਿੱਟਿਆ ਜਾਵੇ, ਤਾਂ ਜੋ ਸਾਰੇ ਸ਼ਹਿਰ ਵਾਸੀਆਂ ਦਾ ਔਰ ਸ਼ਡਿਊਲ ਕਾਸਟ ਸਮਾਜ ਦਾ ਕਾਨੂੰਨ ਉੱਪਰ ਵਿਸ਼ਵਾਸ ਬਣਿਆ ਰਵੇ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਢੇ ਤਮਸਾ ਨਦੀ ਦੇ ਬੈਠਾ ਜਾਨੀ ਜਾਨ, ਰਚਿਆ ਜਿਸਨੇ ਬ੍ਰਹਿਮੰਡ, ਉਹ ਹੈ ਵਾਲਮੀਕ ਭਗਵਾਨ। ਫਗਵਾੜਾ ਸ਼ਹਿਰ ਦੇ ਵਿੱਚ ਜਿਹੜੀ 18 ਤਰੀਕ ਨੂੰ ਲੜਾਈ ਹੋਈ ਆ ਦੋ ਸਮੁਦਾਇਆਂ ਦੇ ਵਿੱਚ, ਮੈਂ ਕਹਿ ਰਿਹਾ ਵਾਂ ਕਿ ਇਸ ਨੂੰ ਨਾ ਤਾਂ ਜਨਰਲ ਨਾਲ ਜੋੜਿਆ ਜਾਵੇ, ਨਾ ਐਸਸੀਆਂ ਨਾਲ ਜੋੜਿਆ ਜਾਵੇ। ਮੇਰੀ ਯੁਵਾ ਵਿਕਾਸ ਮੋਰਚਾ ਵੱਲੋਂ ਔਰ ਜਿੰਨੀ ਸਾਡੀ ਐਸਸੀ ਦਲਿਤ ਜਥੇਬੰਦੀਆਂ ਵਾ, ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਸਿਰਫ ਇੱਕ ਅਪੀਲ ਆ ਕਿ ਜਿਹੜਾ ਵੀ ਕੋਈ ਦੋਸ਼ੀ ਹੈਗਾ, ਚਾਹੇ ਉਹ ਕਿਸੇ ਵੀ ਸਮਾਜ ਦਾ ਜਾਂ ਕਿਸੇ ਵੀ ਜਾਤੀ ਦਾ ਵਾ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਪ੍ਰਸ਼ਾਸਨ ਸਰਕਾਰ ਦੇ ਦਬਾਅ ਦੇ ਵਿੱਚ ਕਾਰਵਾਈ ਬਿਲਕੁਲ ਨਾ ਕਰੇ, ਕਿਉਂ ਕਰਕੇ ਇਹ ਸਰਕਾਰਾਂ ਦਾ ਹੀ ਦਬਾਅ ਆ ਕਿ ਜਿਹੜਾ ਇੱਕ ਤਰਫਾ ਸਿਰਫ ਕਾਰਵਾਈ ਹੋਈ ਆ, ਦੂਜੀ ਤਰਫਾ ਕਾਰਵਾਈ ਨਹੀਂ ਹੋਈ। ਔਰ ਜਿਹੜਾ 307 ਦਾ ਮਾਮਲਾ ਇਹਨਾਂ ਨੇ ਦਰਜ ਕਰ ਦਿੱਤਾ ਜਾਂ ਵੈਪਨ ਦਾ ਦਰਜ ਕਰ ਦਿੱਤਾ ਵਾ, ਪਹਿਲੋਂ ਮੈਂ ਪ੍ਰਸ਼ਾਸਨ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਵਾਂ ਕਿ ਤੁਸੀਂ ਇਹ ਵੈਰੀਫਾਈ ਕੀਤਾ ਵਾ? ਕਿਉਂ ਕਰਕੇ ਐਡੇ ਸੰਗੀਨ ਉਹਨਾਂ ਨੇ ਆਰੋਪ ਔਰ ਐਡਾ ਮਾਮਲਾ ਦਰਜ ਕਰ ਦਿੱਤਾ, ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਫਿਊਚਰ ਖਰਾਬ ਹੋ ਸਕਦਾ, ਕਿਉਂਕਿ ਕਿਤੇ ਨਾ ਕਿਤੇ ਜਦੋਂ ਬੰਦੇ ਦੇ ਉੱਤੇ ਝੂਠੇ ਇਲਜ਼ਾਮ ਲੱਗ ਜਾਣ ਜਾਂ ਝੂਠਾ ਚਾਰਜ ਲੱਗ ਜੇ, ਤਾਂ ਕਿਤੇ ਨਾ ਕਿਤੇ ਉਹ ਮੁਜਰਮ ਬਣਨ ਨੂੰ ਮਜਬੂਰ ਹੋ ਜਾਂਦਾ ਵਾ। ਸੋ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਜਿੰਨਾ ਜਲਦੀ ਤੋਂ ਜਲਦੀ ਹੁੰਦਾ ਵਾ, ਦੋਸ਼ੀਆਂ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਚਾਹੇ ਉਹ ਕਿਸੇ ਵੀ ਜਾਤ ਨਾਲ, ਧਰਮ ਨਾਲ ਸੰਬੰਧਿਤ ਆ। ਤੇ ਮੈਂ ਆਪਣੇ ਜਿੰਨੇ ਵੀ ਜਥੇਬੰਦੀਆਂ, ਭਗਵਾਨ ਵਾਲਮੀਕ ਜਥੇਬੰਦੀਆਂ, ਸਤਿਗੁਰੂ ਰਵਿਦਾਸ ਜਥੇਬੰਦੀਆਂ, ਅੰਬੇਡਕਰ ਜਥੇਬੰਦੀਆਂ, ਉਹਨਾਂ ਦਾ ਸਾਰਿਆਂ ਦਾ ਯੁਵਾ ਵਿਕਾਸ ਮੋਰਚਾ ਵੱਲੋਂ ਬਹੁਤ ਧੰਨਵਾਦ ਕਰਦਾ ਹਾਂ ਔਰ ਚੇਤਾਵਨੀ ਦਿੰਦਾ ਹਾਂ ਪ੍ਰਸ਼ਾਸਨ ਨੂੰ ਕਿ ਅਗਰ ਤੁਸੀਂ ਉਹਨਾਂ ਜਿਹੜੇ ਦੋਸ਼ੀਆਂ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਤੇ ਯੁਵਾ ਵਿਕਾਸ ਮੋਰਚਾ ਤੇ ਸਮੂਹ ਦਲਿਤ ਜਥੇਬੰਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਬੰਦ ਦੀ ਕਾਲ ਕਰੇਗਾ। ਜੈ ਭੀਮ, ਜੈ ਭਾਰਤ।